ਹਲੇ ਹੜ੍ਹਾਂ ਦਾ ਖਤਰਾ ਟਲਿਆ ਹੀ ਸੀ ਕਿ ਇੱਕ ਹੋਰ ਵੱਡਾ ਖਤਰਾ ਜਿਹੜਾ ਐਂਟਰੀ ਮਾਰ ਸਕਦਾ, ਜਿਸ ਦੇ ਚੱਲਦਿਆਂ ਲੋਕਾਂ ਨੂੰ ਘਰ ਖਾਲੀ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ ਤੇ ਸਾਰਾ ਇਲਾਕਾ ਖਾਲੀ ਕਰ ਦਿਓ, ਤਾਂ ਪ੍ਰਸ਼ਾਸਨ ਦੇ ਵੱਲੋਂ ਇਹ ਲੋਕਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ। ਦੱਸ ਦਈਏ ਕਿ ਹੜ੍ਹਾਂ ਦਾ ਖਤਰਾ ਹਲੇ ਟਲਿਆ ਸੀ ਤੇ ਇੱਕ ਹੋਰ ਜਿਹੜੀ ਵੱਡੇ ਖਤਰੇ ਨੇ ਦਸਤਕ ਦੇ ਦਿੱਤੀ ਆ, ਘੰਟੀ ਵੱਜ ਚੁੱਕੀ ਆ। ਭਾਰੀ ਤੂਫਾਨ ਨੇ ਦਸਤਕ ਦੇਣ ਲਈ ਤਿਆਰੀਆਂ ਖਿੱਚ ਲਈਆਂ ਨੇ ਤੇ ਤੇਜ਼ ਰਫ਼ਤਾਰ ਦੇ ਨਾਲ ਇਹ ਤੂਫਾਨ ਆ ਸਕਦਾ। ਮੀਡੀਆ ਰਿਪੋਰਟਾਂ ਮੁਤਾਬਕ 113 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਇਹ ਤੂਫਾਨ ਤਬਾਹੀ ਮਚਾਉਣ ਲਈ ਤਿਆਰ ਬਰ ਤਿਆਰ ਆ, ਤਾਂ ਫੁੱਲ ਸਪੀਡ ਦੇ ਨਾਲ ਇਹ ਤੂਫਾਨ ਜਿਹੜਾ ਉਹ ਆ ਸਕਦਾ। ਤਾਂ ਜਿੱਥੇ ਹੜ੍ਹਾਂ ਨੇ ਘਰਾਂ ਦੇ ਘਰ ਤਬਾਹ ਕਰ ਦਿੱਤੇ ਨੇ, ਤਾਂ ਹੁਣ ਉੱਥੇ ਹੀ ਤੂਫਾਨ ਨੇ ਜਿਹੜਾ ਆਉਣ ਦੇ ਪੂਰੇ ਤਰ੍ਹਾਂ ਜਿਹੜੀ ਉਹ ਦਸਤਕ ਦੇ ਦਿੱਤੀ ਆ। ਫੁੱਲ ਸਪੀਡ ਦੇ ਨਾਲ ਤੂਫਾਨ ਆ ਸਕਦਾ ਤੇ 15,000 ਤੋਂ ਵੱਧ ਲੋਕਾਂ ਨੂੰ ਘਰ ਖਾਲੀ ਕਰਨ ਦੀਆਂ ਹਦਾਇਤਾਂ ਉਹ ਦਿੱਤੀਆਂ ਗਈਆਂ ਨੇ। ਤੇ ਹਾਂਜੀ, ਫੁੱਲ ਸਪੀਡ ਦੇ ਨਾਲ ਇਹ ਭਾਰੀ ਤੂਫਾਨ ਆਏਗਾ ਤੇ ਲੋਕਾਂ ਨੂੰ ਜਿਹੜਾ ਹੜ੍ਹਾਂ ਦੀ ਮਾਰ ਜਿਹੜੇ ਉਹ ਹਲੇ ਝੱਲ ਕੇ ਹੀ ਹਟੇ ਨੇ ਤੇ ਉੱਥੇ ਜਿਹੜਾ ਹੁਣ ਇੱਕ ਵੱਡੀ ਮੁਸੀਬਤ ਲੋਕਾਂ ਤੇ ਮੰਡਰਾ ਰਹੀ ਹੈ ਤੇ ਜਲਦੀ ਹੁਣ ਜਿਹੜਾ ਤੂਫਾਨ ਆਉਣ ਦੇ ਸੰਕੇਤ ਦਿਖਾਈ ਦੇ ਰਹੇ ਨੇ। ਤੇ ਜਿੱਥੇ ਹੜ੍ਹਾਂ ਨੇ ਸਭ ਕੁਝ ਨਸ਼ਟ ਕਰ ਦਿੱਤਾ ਤੇ ਹੁਣ ਇੱਕ ਹੋਰ ਵੱਡੀ ਆਫਤ ਜਿਹੜੀ ਲੋਕਾਂ ਨੂੰ ਘੇਰਾ ਪਾ ਸਕਦੀ ਆ। ਵੀਅਤਨਾਮ 'ਚ ਤੂਫਾਨ ਬੁਆਲੋਈ ਤੇ ਉਸ ਤੋਂ ਬਾਅਦ ਆਏ ਹੜ੍ਹ ਨਾਲ ਮੀਡੀਆ ਰਿਪੋਰਟਾਂ ਮੁਤਾਬਕ ਮਰਨ ਵਾਲਿਆਂ ਦੀ ਗਿਣਤੀ ਵੱਧ ਕੇ 19 ਹੋ ਗਈ ਆ, ਜਦੋਂ ਕਿ 88 ਹੋਰ ਜ਼ਖਮੀ ਹੋਏ ਨੇ। ਰਿਪੋਰਟਾਂ ਦੇ ਅਨੁਸਾਰ 13 ਲੋਕ ਅਜੇ ਵੀ ਲਾਪਤਾ ਨੇ, ਜਦੋਂ ਕਿ 8 ਹੋਰ ਜਿਹੜੇ ਅਜੇ ਸੰਪਰਕ ਉਹਨਾਂ ਨਾਲ ਜਿਹੜਾ ਨਹੀਂ ਹੋ ਸਕਿਆ। 1 ਲੱਖ ਤੋਂ ਵੱਧ ਮਕਾਨ ਜਾਂ ਤਾਂ ਨੁਕਸਾਨੇ ਗਏ ਨੇ ਤੇ ਉਹਨਾਂ ਦੀਆਂ ਜਿਹੜੀਆਂ ਛੱਤਾਂ ਉੱਡ ਗਈਆਂ ਨੇ, ਜਿਨ੍ਹਾਂ 'ਚ ਸਭ ਤੋਂ ਵੱਧ ਨੁਕਸਾਨ ਮੱਧ ਜਾਂ ਤਨੇ ਸੂਬੇ ਵਿੱਚ ਹੋਇਆ, ਜਿੱਥੇ 78,800 ਤੋਂ ਵੱਧ ਮਕਾਨ ਢਹਿ ਢੇਰੀ ਹੋ ਗਏ ਨੇ। ਵੀਅਤਨਾਮੀ ਪ੍ਰਧਾਨ ਮੰਤਰੀ ਨੇ ਸਥਾਨਕ ਅਧਿਕਾਰੀਆਂ ਤੇ ਵਿਭਾਗਾਂ ਨੂੰ ਇਹ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਤੇ ਤੂਫਾਨ ਦੇ ਬਾਅਦ ਦੀ ਸਮੱਸਿਆ ਨੂੰ ਘੱਟ ਕਰਨ ਲਈ ਤੁਰੰਤ ਉਪਾਅ ਕਰਨ ਦੇ ਜਿਹੜੇ ਹੁਕਮ ਦਿੱਤੇ ਨੇ। ਉਹਨਾਂ ਨੇ 5 ਅਕਤੂਬਰ ਤੋਂ ਪਹਿਲਾਂ ਨੁਕਸਾਨੀਆਂ ਵਿੱਦਿਅਕ ਤੇ ਮੈਡੀਕਲ ਸਹੂਲਤਾਂ ਦੀ ਮੁਰੰਮਤ ਦਾ ਜਿਹੜਾ ਆਦੇਸ਼ ਵੀ ਦੇ ਦਿੱਤਾ। ਰਾਸ਼ਟਰੀ ਜਲ ਮੌਸਮ ਵਿਗਿਆਨ ਭਵਿੱਖਬਾਣੀ ਕੇਂਦਰ ਦੇ ਅਨੁਸਾਰ ਅਗਲੇ ਜਿਹੜੇ 2-3 ਦਿਨਾਂ ਤੱਕ ਅਚਾਨਕ ਹੜ੍ਹ ਤੇ ਜ਼ਮੀਨ ਖਿਸਕਣ ਜਾਰੀ ਰਹਿਣ ਦਾ ਜਿਹੜਾ ਅਨੁਮਾਨ ਹੈ। ਇਸ ਦੇ ਨਾਲ ਹੀ ਗੱਲ ਆਪਾਂ ਪੰਜਾਬ ਦੇ ਮੌਸਮ ਦੀ ਵੀ ਕਰ ਲੈਂਦੇ ਹਾਂ ਤੇ ਪੰਜਾਬ ਵਿੱਚ ਤਾਪਮਾਨ ਥੋੜੀ ਜਿਹੀ ਗਿਰਾਵਟ ਆਈ ਆ, ਇਸ ਦੇ ਬਾਵਜੂਦ ਤਾਪਮਾਨ ਆਮ ਨਾਲੋਂ ਉੱਪਰ ਬਣਿਆ ਹੋਇਆ। ਪੰਜਾਬ ਵਿੱਚ ਵੱਧ ਤੋਂ ਵੱਧ ਤਾਪਮਾਨ ਆਮ ਨਾਲੋਂ 1.8 ਡਿਗਰੀ ਵਾਧਾ, ਜਦੋਂ ਕਿ ਘੱਟੋ ਘੱਟ ਤਾਪਮਾਨ ਆਮ ਨਾਲੋਂ 5.5 ਡਿਗਰੀ ਵਾਧਾ। ਇਹ ਤਬਦੀਲੀ ਮੌਨਸੂਨ ਦੇ ਜਾਣ ਤੋਂ ਬਾਅਦ ਖੁਸ਼ਕ ਮੌਸਮ ਕਾਰਨ ਹੋਈ ਆ। ਮੌਸਮ ਵਿਗਿਆਨ ਕੇਂਦਰ ਦੇ ਅਨੁਸਾਰ ਸੂਬੇ ਦੇ ਵੱਧ ਤੋਂ ਵੱਧ ਤਾਪਮਾਨ ਵਿੱਚ 0.1 ਡਿਗਰੀ ਦੀ ਥੋੜੀ ਜਿਹੀ ਗਿਰਾਵਟ ਆਈ ਆ। ਅਬੋਹਰ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ 37 ਡਿਗਰੀ ਦਰਜ ਕੀਤਾ ਗਿਆ। ਪੰਜਾਬ ਵਿੱਚ ਹੁਣ ਕੋਈ ਜਿਹੜਾ ਮੀਂਹ ਨਹੀਂ ਪਿਆ ਤੇ ਨਾ ਹੀ ਇਸ ਦੀ ਕੋਈ ਸੰਭਾਵਨਾ। ਇਸੇ ਦੌਰਾਨ ਰਾਜ ਦੇ ਘੱਟੋ ਘੱਟ ਜਿਹੜਾ ਤਾਪਮਾਨ ਵਿੱਚ 0.7 ਡਿਗਰੀ ਦੀ ਕਮੀ ਵੀ ਆਈ ਆ, ਹਾਲਾਂਕਿ ਇਹ ਆਮ ਨਾਲੋਂ 5.5 ਡਿਗਰੀ ਵੱਧ ਗਿਆ। ਮਾਹਿਰਾਂ ਦਾ ਕਹਿਣਾ ਕਿ ਇਹ ਮੌਨਸੂਨ ਸੀਜ਼ਨ ਦੌਰਾਨ ਆਮ ਨਾਲੋਂ ਵੱਧ ਜਿਹੜਾ ਮੀਂਹ ਪੈਣ ਕਾਰਨ ਹੋਇਆ, ਪਰ ਹਾਲਾਤ ਜਲਦੀ ਹੀ ਆਮ ਵਾਂਗ ਹੋ ਜਾਣਗੇ। ਪੰਜਾਬ ਵਿੱਚ ਇਸ ਸਮੇਂ ਤਾਪਮਾਨ ਵਿੱਚ ਵਾਧਾ ਹੋ ਰਿਹਾ, ਪਰ ਹੁਣ ਕੁਝ ਜਿਹੜੀ ਰਾਹਤ ਜੀ ਮਿਲੀ ਆ। ਮੌਸਮ ਵਿਗਿਆਨ ਕੇਂਦਰ ਦੇ ਅੰਕੜਿਆਂ ਅਨੁਸਾਰ ਇੱਕ ਹਫ਼ਤੇ ਦੇ ਅੰਦਰ ਤਾਪਮਾਨ ਵਿੱਚ 2 ਡਿਗਰੀ ਤੱਕ ਦੀ ਗਿਰਾਵਟ ਆਈ ਆ। ਹਾਲਾਂਕਿ ਇਸ ਸਮੇਂ ਦੌਰਾਨ ਕੋਈ ਮੀਂਹ ਦੀ ਜਿਹੜੀ ਉਮੀਦ ਨਹੀਂ ਲਾਈ ਜਾ ਰਹੀ ਤੇ ਮੌਸਮ ਖੁਸ਼ਕ ਰਹੇਗਾ ਤੇ ਆਸਮਾਨ ਵੀ ਜਿਹੜਾ ਸਾਫ਼ ਰਹੇਗਾ। ਇਸ ਸਮੇਂ ਦੌਰਾਨ ਪੰਜਾਬ ਵਿੱਚ ਔਸਤ ਤਾਪਮਾਨ 22 ਤੋਂ 35 ਡਿਗਰੀ ਸੈਲਸੀਅਸ ਦੇ ਆਸ-ਪਾਸ ਰਹਿਣ ਦੀ ਉਮੀਦ ਆ। ਮੌਨਸੂਨ ਦੇ ਜਾਣ ਤੋਂ ਬਾਅਦ ਦਿੱਲੀ ਐਨਸੀਆਰ ਵਿੱਚ ਲੋਕ ਗਰਮੀ ਤੋਂ ਪੀੜਤ ਨੇ ਤੇ ਬੀਤੇ ਕੁਝ ਦਿਨਾਂ ਤੋਂ ਤਾਪਮਾਨ ਵਿੱਚ ਵਾਧਾ ਮਈ ਤੇ ਜੂਨ ਦੀ ਗਰਮੀ ਵਰਗਾ ਮਹਿਸੂਸ ਜਾ ਕਰਵਾ ਰਿਹਾ। ਨਮੀ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਪਸੀਨਾ ਬਹਾ ਰਹੀ ਆ। ਹਾਲਾਂਕਿ ਰਾਜਧਾਨੀ ਵਿੱਚ ਮੌਸਮ ਜਿਹੜਾ ਬਦਲਣ ਵਾਲਾ ਤੇ ਮੌਸਮ ਵਿਭਾਗ ਨੇ ਅਗਲੇ 2 ਦਿਨਾਂ ਲਈ ਦਿੱਲੀ ਐਨਸੀਆਰ ਵਿੱਚ ਥੋੜੇ ਜਿਹੇ ਮੀਂਹ ਦੀ ਭਵਿੱਖਬਾਣੀ ਵੀ ਕੀਤੀ ਹੋਈ ਆ, ਜਿਸ ਨਾਲ ਤੇਜ਼ ਗਰਮੀ ਤੋਂ ਕੁਝ ਜਿਹੜੀ ਰਾਹਤ ਮਿਲਣ ਦੀ ਉਮੀਦ ਲਗਾਈ ਜਾ ਰਹੀ ਆ। ਤੁਹਾਡੇ ਇਲਾਕੇ ਦਾ ਕਿਹੋ ਜਿਹਾ ਮੌਸਮ ਆ, ਕਿਹੋ ਜਿਹੇ ਹਾਲਾਤ ਨੇ, ਕਮੈਂਟ ਕਰਕੇ ਜ਼ਰੂਰ ਦੱਸਣਾ।